ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਵੱਖ-ਵੱਖ ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ ਗੈਂਗਸਟਰਾਂ ਦੇ ਵੱਲੋਂ ਫਿਰੌਤੀਆਂ ਮੰਗਣ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ। ਦੱਸ ਦਈਏ ਕਿ ਭਾਵੇਂ ਪੁਲਿਸ ਵੱਲੋਂ ਲਗਾਤਾਰ ਫਿਰੌਤੀਆਂ ਮੰਗਣ ਵਾਲੇ ਲੋਕਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ, ਇਸੇ ਤਰ੍ਹਾਂ ਦੀ ਘਟਨਾ ਅੱਜ ਫਿਰ ਇਤਿਹਾਸਿਕ ਕਸਬਾ ਚੋਹਲਾ ਸਾਹਿਬ ਦੇ ਬਾਜ਼ਾਰ ਵਿੱਚ ਵੇਖਣ ਨੂੰ ਮਿਲੀ, ਜਦੋਂ ਕਿ ਮੇਨ ਬਾਜ਼ਾਰ ਦੇ ਵਿੱਚ ਪ੍ਰੀਤ ਟੈਲੀਕਾਮ ਦੇ ਮਾਲਕ ਨੂੰ ਕੁਝ ਦਿਨ ਪਹਿਲਾਂ ਕਿਸੇ ਅਣਪਛਾਤੇ ਵਿਅਕਤੀ ਦੇ ਵੱਲੋਂ ਤਕਰੀਬਨ 10 ਲੱਖ ਰੁਪਏ ਦੀ ਫਿਰੌਤੀ ਮੰਗੀ ਗਈ ਸੀ, ਜੋ ਉਸਨੇ ਨਹੀਂ ਦਿੱਤੀ। ਤਾਂ ਫਿਰ ਅੱਜ ਕਿਸੇ ਅਣਪਛਾਤੇ ਵਿਅਕਤੀ ਦੇ ਵੱਲੋਂ ਸ਼ਰੇਆਮ ਬਾਜ਼ਾਰ ਵਿੱਚ ਪ੍ਰੀਤ ਟੈਲੀਕਾਮ ਦੇ ਮਾਲਕ ਨੂੰ ਗੋਲੀਆਂ ਮਾਰ ਕੇ ਵਿਅਕਤੀ ਫਰਾਰ ਹੋ ਗਿਆ, ਜਿਸ ਦੀ ਸਾਰੀ ਘਟਨਾ ਕੈਮਰੇ ਵਿੱਚ ਕੈਦ ਹੋਈ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਪਰੰਤੂ ਲਗਾਤਾਰ ਹਲਕਾ ਖਡੂਰ ਸਾਹਿਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਨਾਲ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਤਰਨਤਾਰਨ ਤੋਂ ਸੋਨੂ ਫਤਿਹਾਬਾਦ ਦੀ ਖਾਸ ਰਿਪੋਰਟ।
ਪੰਜਾਬ ਪੁਲਿਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਸਐਸਪੀ ਤਰਨਤਾਰਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੁੱਟਣ ਵਾਲੀ ਪੁਲਿਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰਿਸ਼ਵਤ ਲੈਣ ਵਾਲੀ ਪੁਲਿਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਹਾਂਜੀ ਸਰ, ਕੀ ਨਾਮ ਆਪਣਾ?
ਮੁਹੱਬਤਪਾਲ ਸਿੰਘ ਜੀ, ਮੇਨ ਬਾਜ਼ਾਰ ਚੋਹਲਾ ਸਾਹਿਬ ਮੋਬਾਈਲ ਸ਼ਾਪ ਆ ਮੇਰੀ।
ਤੇ ਸਰ, ਕੀ ਗੱਲਬਾਤ ਹੋਈ ਹੈ?
ਗੱਲਬਾਤ ਇਦਾਂ ਹੈ ਕਿ ਬਾਜ਼ਾਰ ਦੇ ਵਿੱਚ ਕਾਫੀ ਟਾਈਮ ਤੋਂ, ਲਾ ਲਓ 1.5-2 ਸਾਲ ਹੋ ਗਏ ਆ, ਫਿਰੌਤੀਆਂ ਦੇ ਫੋਨ ਆਉਂਦੇ, ਕਈ ਵਿਚਾਰੇ ਫਿਰੌਤੀਆਂ ਦੇਈ ਜਾਂਦੇ ਆ। ਹੁਣ ਜਿਨ੍ਹਾਂ ਤੋਂ ਉਹ ਕਮਾਉਣਾ, ਉਹ ਖਾਣਾ, ਉਹਨਾਂ ਤੋਂ ਨਹੀਂ ਫਿਰੌਤੀ ਦਿੱਤੀ ਜਾਂਦੀ। ਪ੍ਰੀਤ ਵੀਰ ਨੂੰ ਫਿਰੌਤੀ ਆਈ ਸੀ ਅੱਜ ਤੋਂ 15 ਦਿਨ ਪਹਿਲਾਂ, ਤੇ ਇਹਨਾਂ ਨੇ ਪਹਿਲਾਂ ਥਾਣੇ ਗਏ, ਫਿਰ ਐਸਐਸਪੀ ਤੱਕ, ਡਿਪਟੀ ਤੱਕ, ਸਾਰੇ ਇਹਨਾਂ ਨੇ ਪਹੁੰਚ ਕੀਤੀ ਵੀ ਸਾਨੂੰ ਸੁਰੱਖਿਆ ਦਿੱਤੀ ਜਾਵੇ ਜਾਂ ਸਾਡਾ ਕੋਈ ਹੱਲ ਕੀਤਾ ਜਾਵੇ। ਉਹਨਾਂ ਨੇ ਨੰਬਰ ਵੀ ਦਿੱਤੇ ਵੀ ਆਹ ਨੰਬਰ ਲਓ, ਸਾਡੇ ਟਰੇਸ ਕਰਕੇ ਉਹ ਬੰਦੇ ਫੜੇ ਜਾਣ ਜਿਹੜੇ ਫਿਰੌਤੀਆਂ ਦਿੰਦੇ ਆ, ਪਰ ਪੁਲਿਸ ਦੇ ਕੰਨ ਤੇ ਜੂੰ ਨਹੀਂ ਸਰਕੀ। ਅੱਜ ਉਹਨੂੰ ਗੋਲੀਆਂ ਮਾਰ ਕੇ ਸ਼ਰੇਆਮ ਅੰਦਰ ਚਾਰ ਗੋਲੀਆਂ ਵੱਜੀਆਂ ਉਹਦੇ, ਦੋ ਲੱਤਾਂ 'ਚ, ਦੋ ਇੱਥੇ ਪੱਖੀ 'ਚ ਵੱਜੀ ਆ। ਤੇ ਕਿਸੇ ਪੁਲਿਸ ਆਈ ਆ 20 ਮਿੰਟ ਬਾਅਦ, ਉਹ ਵੀ ਜਦੋਂ ਉਹ ਸਾਰਾ ਕਾਰ ਵਿਹਾਰ ਦਾ ਕਰਕੇ ਤੇ ਚਲੇ ਗਏ।
ਆਰਾਮ ਨਾਲ ਚਲੇ ਗਏ।
ਤੇ ਅੱਗੇ ਦੇ ਆਉਂਦੇ ਆ ਅਸੀਂ ਵੀ ਕੋਈ ਵੱਡੇ ਇੱਕ ਦੇ ਖਾਨਦਾਨ ਨੂੰ ਦੀ ਹੋਣ, ਜਿਹੜਾ ਵੀ ਜਿਹਦੀ ਇਨਕਮ 2 ਲੱਖ ਤੋਂ ਉੱਪਰ ਆ ਨਾ ਸਾਲ ਦੀ, ਉਹਨੂੰ ਵੀ ਫਿਰੌਤੀਆਂ ਆਈ ਜਾਂਦੀਆਂ। ਤੇ ਰੇਹੜੀਆਂ ਵਾਲਿਆਂ ਤੱਕ ਮੈਨੂੰ ਲੱਗਦਾ ਫਿਰੌਤੀਆਂ ਕਿੱਥੋਂ ਅਸੀਂ ਦੇਵਾਂਗੇ? ਆਪਦਾ ਮਸਾਂ ਹੀ ਕਾਰੋਬਾਰ ਕਰਨ ਦੇ ਆ ਤੇ ਕਾਰੋਬਾਰ ਵੀ ਤੁਹਾਨੂੰ ਪਤਾ ਮੱਠੇ ਪਏ ਆ।
ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਇਹੋ ਕਰਦੇ ਆ ਜੀ ਪ੍ਰਸ਼ਾਸਨ ਦਾ, ਜਿਹੜਾ ਤਰਨਤਾਰਨ ਦਾ ਜਿਹੜਾ ਪ੍ਰਸ਼ਾਸਨ ਆ ਨਾ, ਇਹਦੇ ਕੁੰਭਕਰਨੀ ਨੀਂਦ ਸੁੱਤਾ ਵਾ। ਮਤਲਬ ਹਰ ਦੂਜੇ ਦਿਨ ਕਿਸੇ ਨਾ ਕਿਸੇ ਨੂੰ ਫਿਰੌਤੀ ਆਉਂਦੀ ਆ ਤੇ ਇਹਨਾਂ ਤੋਂ ਪਹੁੰਚ ਕਰਨ ਦਾ ਕੋਈ ਫਾਇਦਾ ਹੀ ਨਹੀਂਗਾ। ਅਗਲੇ ਵਿਚਾਰੇ ਕੋਈ ਫਿਰੌਤੀ ਦੇ ਲੈਂਦੇ ਆ, ਜਿਹਦੇ ਤੋਂ ਪੈਸੇ ਹੁੰਦੇ, ਜਿਹਦੇ ਨਹੀਂ ਹੁੰਦੇ, ਉਹਨਾਂ ਦੇ ਗੋਲੀਆਂ ਖਾ ਭਾਈ, ਸਾਡਾ ਕੋਈ ਪੰਜਾਬ ਸਰਕਾਰ ਤੱਕ ਮੰਗ ਕਰਦੇ ਆ ਕਿ ਇਹਦਾ ਕੋਈ ਪੱਕਾ ਹੱਲ ਕੀਤਾ ਜਾਵੇ।
ਗੋਲੀਆਂ ਵੱਜ ਜਾਂਦੀਆਂ।
WhatsApp ਤੇ ਨੰਬਰ ਆਉਂਦਾ ਆ, ਪੁਲਿਸ ਉਹ ਵੀ ਨਹੀਂ ਕਿ ਉਹਨਾਂ ਦੇ ਟਰੇਸ ਕਰ ਸਕਦੀ।
ਕਹਿੰਦੀ ਵੀ ਸਾਡੇ ਤੋਂ ਇਹ ਟਰੇਸ ਨਹੀਂ ਹੁੰਦੇ। ਦੱਸੋ ਵੀ ਇਹ ਕਾਹਦੀ ਪੰਜਾਬ ਪੁਲਿਸ ਆ, ਜੇ ਕਰਕੇ ਤੇ ਨੰਬਰ ਨਹੀਂ ਇੱਕ ਟਰੇਸ ਹੋਣ ਦਿਆ ਤੇ ਬੰਦੇ ਸ਼ਰੇਆਮ ਗੋਲੀਆਂ ਮਾਰ ਕੇ ਜਾਂਦੇ ਆ।
ਕੁਛ ਨਹੀਂ, 3 ਕੁ ਵਜੇ ਦੇ ਕਰੀਬ ਇੱਥੇ ਇੱਕ ਮੁੰਡਾ ਆਇਆ ਸੀ ਤੇ ਉਹ ਏਦਾਂ ਹੀ ਸਾਨੂੰ ਹਬਰਾ ਤਬਰੀ ਸੀ, ਕਦੇ ਹੈੱਡਫੋਨ ਵਿਖਾ ਦਿਓ, ਕਦੇ ਘੜੀ ਵਿਖਾ ਦਿਓ। ਵੇਂਦਾ ਵੇਂਦਾ ਤੇ ਅੱਧਾ ਘੰਟਾ ਉਹਨੇ ਸਾਨੂੰ ਏਦਾਂ ਮਤਲਬ ਤੰਗ ਕਰੀ ਛੱਡਿਆ। ਤੇ ਜਦੋਂ ਥੋੜ੍ਹਾ ਕਾਫੀ ਟਾਈਮ ਬਾਅਦ ਮਤਲਬ ਏਦਾਂ ਹੀ ਕਦੇ ਕਿਸੇ ਨੂੰ ਫੋਨ ਲਾ ਲੈਂਦਾ ਸੀ, ਮੈਂ ਆ ਗਿਆ, ਆ ਗਿਆ। ਜਦੋਂ ਅਸੀਂ ਕਿਹਾ ਵੀ ਭਾਈ ਤੂੰ ਲੈਣਾ ਵੀ ਆ, ਕਿਉਂਕਿ ਨਹੀਂ ਪੈਸੇ ਪੂਸੇ ਚੱਲਦੇ ਵੀ, ਕਹਿੰਦਾ ਵੀ ਮੇਰੇ ਕੋਲ 3300 ਰੁਪਈਆ ਵਾ, ਉਹਦੇ ਵਿੱਚ ਮੈਨੂੰ ਦੋਵੇਂ ਚੀਜ਼ਾਂ ਦਿਓ। ਇੰਨੇ ਚਿਰ ਨੂੰ ਜਿਹੜੇ ਮਾਲਕ ਆ ਉਹਨਾਂ ਨੇ ਕਿਹਾ ਵੀ ਦੇ ਦਿਓ 3300 ਜੋ ਮੰਗਦਾ। ਤੇ ਬਸ ਇੰਨੀ ਕੁ ਗੱਲ ਹੋਈ। ਉਸ ਤੋਂ ਬਾਅਦ ਮੈਨੂੰ ਆਂਦਾ ਵੀ ਮੇਰੇ ਨਾ ਦਾਦੂ ਆਉਂਦੇ ਆ ਤੇ ਉਹ ਦੇਣਗੇ ਵੀ ਆਣ ਕੇ ਪੈਸੇ, ਤੇ ਤੂੰ ਥੋੜ੍ਹੀ ਜਿਹੀ ਵੇਟ। ਖਲੋਤਾ ਰਿਹਾ 10 ਮਿੰਟ, ਫੇਰ ਖਲੋਤਾ ਰਿਹਾ। ਇੰਨੇ ਨੂੰ ਜਦੋਂ ਪ੍ਰੀਤ ਓਨਰ ਆ, ਉਹ ਬਾਹਰ ਨੂੰ ਗਿਆ ਤੇ ਬਸ ਉਹਦੇ ਮਗਰੇ ਹੀ ਉਹਨਾਂ ਨੇ ਗੋਲੀਆਂ ਚਲਾ ਦਿੱਤੀਆਂ। ਤੇ ਉਹ ਇਕੱਲਾ ਹੀ ਆ।
ਇਕੱਲਾ ਸੀ ਉਹ? ਕਿੰਨੇ ਬੰਦਿਆਂ ਨੂੰ ਗੋਲੀਆਂ ਲੱਗੀਆਂ?
ਹਾਂਜੀ।
ਕਿੰਨੇ ਜਣਿਆਂ ਨੂੰ ਗੋਲੀਆਂ ਲੱਗੀਆਂ ਆਪਣੇ?
ਗੋਲੀਆਂ ਦੋ ਬੰਦਿਆਂ ਦੇ ਲੱਗੀਆਂ ਵਾ, ਜਿਹੜਾ ਓਨਰ ਆ ਉਹਦੇ ਤਿੰਨ ਲੱਗੀਆਂ ਵਾ, ਇੱਕ ਸਾਹਮਣੇ ਦੁਕਾਨ RS telecom, ਉਹਦੇ ਲੱਗੀ ਹੋਈ ਆ ਲੱਤ।
ਕੀ ਨਾਂ ਉਹਨਾਂ ਦਾ?
ਉਹਨਾਂ ਦਾ ਸਤਨਾਮ ਸਿੰਘ।
ਤੇ ਓਨਰ ਦਾ ਨਾਂ ਕੀ ਤੁਹਾਡੇ ਦਾ?
ਓਨਰ ਦਾ ਹੈਗਾ ਗੁਰਜਿੰਦਰ ਸਿੰਘ।
ਤੇ ਪਹਿਲਾਂ ਵੀ ਤੁਹਾਨੂੰ ਫਿਰੌਤੀ ਫਰੂਤੀ ਦੀ ਕੋਈ ਧਮਕੀ ਆਈ ਜਾਂ ਕਿਸੇ
ਹਾਂਜੀ, ਉਹਨਾਂ ਨੂੰ ਹੀ ਆਈ ਸੀ ਫਿਰੌਤੀ ਦੀ, ਕਹਿੰਦੇ ਵੀ 10 ਲੱਖ ਲੈਣਾ ਵਾ, 10 ਲੱਖ ਦੀ ਉਹਨਾਂ ਨੂੰ ਧਮਕੀ ਆਉਂਦੀ। ਤੇ ਬਾਅਦ 2-4 ਦਿਨ ਆਉਂਦੀ ਰਹੀ, ਬਾਅਦ 'ਚ ਉਹਨਾਂ ਨੇ WhatsApp delete ਕਰਤਾ ਆਪਣਾ ਤੇ ਥਾਣੇ ਵੀ ਪਤਾ ਨਹੀਂ ਇੰਨਾ ਕੁ ਪਤਾ ਨਹੀਂ, ਇੰਨਾ ਕੀਤਾ ਸੀ ਵੀ ਮੈਂ ਸਰਦਾਰ ਤੇ ਮੇਰੇ ਚਾਚੇ ਨਾਲ ਮੇਰੀ ਗੱਲ ਹੋ ਗਈ ਹੈ ਤਾਂ ਅਸੀਂ ਦੋਵੇਂ ਤੈਨੂੰ ਬਾਕੀ ਪਤਾ ਨਹੀਂ ਹੁਣ, ਬਾਕੀ ਅੱਧੀ ਗੱਲ ਤੇ ਭਾਈ ਦੱਸੀ ਆ, ਜੋ ਦੱਸਿਆ ਸੀ ਇੰਨਾ ਕੁ। ਹਾਂਜੀ।
ਚੋਹਲਾ ਸਾਹਿਬ ਦੇ ਵਿੱਚ ਜਿਹੜੀ ਗੋਲੀ ਚੱਲੀ ਹੈ ਸਰ, ਕੀ ਮਾਮਲਾ ਜੀ ਸਾਰਾ?
ਇਹ ਅੱਜ ਕੋਈ ਦੁਪਹਿਰੇ 3:20 ਮਿੰਟ ਤੇ ਪ੍ਰੀਤ ਟੈਲੀਕਾਮ ਦੀ ਦੁਕਾਨ ਹੈ ਜੀ। ਇੱਥੇ ਕੋਈ ਅਣਪਛਾਤੇ ਬੰਦੇ ਨੇ ਆਣ ਕੇ ਗੋਲੀਆਂ ਚਲਾਈਆਂ, ਜਿਹੜੀਆਂ ਪ੍ਰੀਤ ਟੈਲੀਕਾਮ ਦੇ ਮਾਲਕ ਗੁਰਜਿੰਦਰ ਸਿੰਘ ਦੇ ਥੱਲੇ ਲੱਤਾਂ ਦੇ ਵਿੱਚ ਵੱਜੀਆਂ ਜੀ।
ਹਾਲਤ ਕਿੱਦਾਂ ਦੱਸੀ ਜਾ ਰਹੀ ਬੰਦੇ ਦੀ?
ਹਾਲਤ ਅਜੇ ਪਤਾ ਕਰ ਰਹੇ ਹਾਂ ਜੀ, ਠੀਕ ਨੇ, ਬੋਲਦਾ ਉੱਦਾਂ।
ਕੋਈ ਫਿਰੌਤੀ ਫਰਾਤੀ ਮੰਗੀ ਸੀ?
ਕੋਈ ਹਾਂਜੀ, ਤੇ ਉਹਨਾਂ ਨੂੰ ਥ੍ਰੈਟ ਆਈ ਸੀ ਕਾਲ।
ਪਤਾ ਲੱਗਾ ਵੀ ਕਿਹਦੇ ਵੱਲੋਂ ਫਿਰੌਤੀ ਮੰਗੀ?
ਹਾਂਜੀ, ਸੱਤੇ ਸੱਤੇ ਦਾ ਨਾਮ।
ਸਰ, ਮਾਮਲਾ ਦਰਜ ਕਰਤਾ ਜੀ?
ਆ ਕਰ ਰਹੇ ਹਾਂ ਜੀ ਮਾਮਲਾ ਦਰਜ।